ਇਹ ਕਿਹੋ ਜਿਹਾ ਫਰਮਾਨ? ਡਾਕਟਰ ਨਹੀਂ ਕਰਨਗੇ ਪਿੰਡਾਂ ਦੇ ਮਰੀਜ਼ਾਂ ਦਾ ਇਲਾਜ। ਦੋ ਪਿੰਡ ਕੀਤੇ ਬਲੈਕਲਿਸਟ। ਆਖਿਰ ਕੀ ਹੈ ਪੂਰਾ ਵਿਵਾਦ? ਜੀ ਹਾਂ, ਇਹ ਤਸਵੀਰ ਵੇਖੋ, ਕੰਧ ਤੇ ਲੱਗਿਆ ਇਹ ਸਫੇਦ ਕਾਗਜ਼ ਅਤੇ ਕਾਗਜ਼ ਤੇ ਲਿਖਿਆ ਇਹ ਫਰਮਾਨ ਵੇਖੋ। ਸਾਰਾ ਵਿਵਾਦ ਇਸ ਫਰਮਾਨ ਦਾ ਹੀ ਹੈ, ਜਿਸ ਦੇ ਹਰ ਪਾਸੇ ਚਰਚੇ ਹੋ ਰਹੇ ਨੇ ਅਤੇ ਵਿਰੋਧ ਵੀ। ਦਰਅਸਲ ਬਠਿੰਡਾ ਦੇ ਆਈਐਮਏ ਨੇ ਰਾਮਪੁਰ ਦੇ ਸੂਚ ਅਤੇ ਮੰਡੀ ਕਲਾਂ ਪਿੰਡ ਦੇ ਲੋਕਾਂ ਦੇ ਇਲਾਜ ਤੇ ਪਾਬੰਦੀ ਲਾ ਦਿੱਤੀ ਹੈ। ਫਰਮਾਨ ਜਾਰੀ ਕੀਤਾ ਹੋਇਆ ਕਿ ਕੋਈ ਵੀ ਨਿੱਜੀ ਹਸਪਤਾਲ ਇਹਨਾਂ ਪਿੰਡਾਂ ਦੇ ਕਿਸੇ ਵੀ ਮਰੀਜ਼ ਦਾ ਇਲਾਜ ਨਹੀਂ ਕਰੇਗਾ। ਇਸ ਫਰਮਾਨ ਨੂੰ ਇਹਨਾਂ ਪਿੰਡਾਂ ਦੇ ਲੋਕ ਤੁਗਲਕੀ ਫਰਮਾਨ ਦੱਸ ਰਹੇ ਨੇ, ਵਿਰੋਧ ਕਰ ਰਹੇ ਨੇ। ਇਸ ਫਰਮਾਨ ਦੇ ਵਿਰੋਧ ਵਿੱਚ ਇਹਨਾਂ ਪਿੰਡਾਂ ਦੇ ਸਰਪੰਚਾਂ ਤੇ ਲੋਕਾਂ ਨੇ ਸਿਵਲ ਸਰਜਨ ਅਤੇ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ ਹੈ। ਹੁਣ ਤੁਹਾਨੂੰ ਇਸ ਬਾਈਕਾਟ ਦੇ ਪਿੱਛੇ ਦਾ ਕਾਰਨ ਵੀ ਦੱਸ ਦਿੰਦੇ ਹਾਂ। ਦਰਅਸਲ ਕੁਝ ਸਮਾਂ ਪਹਿਲਾਂ ਇੱਕ ਮਰੀਜ਼ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਕਿਸਾਨਾਂ ਅਤੇ ਪਿੰਡ ਵਾਸੀਆਂ ਨੇ ਨਿੱਜੀ ਹਸਪਤਾਲ ਦੇ ਬਾਹਰ ਧਰਨਾ ਦਿੱਤਾ, ਜਿਸ ਕਾਰਨ ਡਾਕਟਰਾਂ ਅਤੇ ਪਿੰਡ ਵਾਸੀਆਂ ਵਿੱਚ ਕਾਫੀ ਹੰਗਾਮਾ ਹੋਇਆ। ਇਸ ਤੋਂ ਬਾਅਦ ਆਈਐਮਏ ਨੇ ਇਹ ਫਰਮਾਨ ਜਾਰੀ ਕਰ ਦਿੱਤਾ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਅਸਲ ਵਿੱਚ ਨੌਜਵਾਨ ਦੀ ਜਦੋਂ ਅ, ਕਾਫੀ ਟਾਈਮ ਲੱਗ ਗਿਆ ਜੀ, ਉਹਨਾਂ ਨੂੰ ਰੈਫਰ ਨਹੀਂ ਕੀਤਾ ਗਿਆ। ਜਿਹੜੇ ਉਹਦੇ ਮਾਪਿਆਂ ਨੇ ਦੋਸ਼ ਲਾਇਆ ਸੀਗਾ, ਉਹਨੂੰ ਰੈਫਰ ਨਹੀਂ ਕੀਤਾ ਗਿਆ, ਮੌਤ ਹੋ ਗਈ। ਤੇ ਉੱਥੇ ਜਿਹੜੇ ਯੂਨੀਅਨ ਨਾਲ ਆਏ ਸੀ ਜਾਂ ਪਿੰਡ ਦੇ ਜਿਹੜੇ ਕੁਝ ਨੌਜਵਾਨ ਸੀ, ਉਹਨਾਂ ਦੀ ਉੱਥੇ ਤੂੰ ਤੂੰ ਮੈਂ ਹੋ ਗਈ ਉਹਨਾਂ ਨਾਲ। ਕਹਾ ਸੂਚ ਸੂਚ ਪਿੰਡ ਤੇ ਮੰਡੀ ਕਲਾਂ ਜੀ।
ਇਹ ਕਿਹੜੇ ਪਿ- ਪਿੰਡ ਕਿਹੜੇ ਕਿਹੜੇ ਦੇ ਮਸਲੇ? ਇਹ ਦੋਵੇਂ ਪਿੰਡਾਂ ਦਾ ਨੌਜਵਾਨ ਕਿਹੜੇ ਪਿੰਡ ਦਾ ਸੀ?
ਦੋਵੇਂ ਇਹ ਸੂਚ ਪਿੰਡ ਦਾ ਸੀਗੇ ਜੀ।
ਅੱਛਾ।
ਹਾਂਜੀ, ਉਹ ਡਾਕਟਰਾਂ ਨਾਲ ਮਾੜੀ ਮੋਟੀ ਕਹਾ ਸੁਣੀ ਹੋ ਗਈ। ਉਸ ਤੋਂ ਬਾਅਦ ਇਹਨਾਂ ਦੀ ਸੰਸਥਾ ਜੀ, ਇਹਨਾਂ ਦੀ ਆਪਦੀ ਬਣੀ ਹੋਈ ਡਾਕਟਰ ਪ੍ਰਾਈਵੇਟਾਂ ਦੀ, ਉਹਨਾਂ ਨੇ ਫੈਸਲਾ ਲਿਆ ਵੀ ਅਸੀਂ ਮੰਡੀ ਕਲਾਂ ਤੇ ਸੂਚ ਪਿੰਡ ਦੇ ਮਰੀਜ਼ਾਂ ਮਰੀਜ਼ਾਂ ਦਾ ਇਲਾਜ ਨਹੀਂ ਕਰਾਂਗੇ। ਇਹਨਾਂ ਨੇ ਬਕਾਇਦਾ ਪੋਸਟਰ ਵੀ ਲਾਤੇ ਆਪਦੇ ਆਪਦੇ ਹਸਪਤਾਲਾਂ 'ਚ।
ਕਿੰਨਾ ਕੁ ਮੁਸ਼ਕਲ ਕਿੰਨੀ ਕਰ ਰਹੇ? ਤੁਹਾਨੂੰ ਲੱਗਦਾ ਵੀ ਸਹੀ ਕੀਤਾ? ਜੇ ਚਲੋ ਕਿਸੇ ਦੀ ਗਲਤੀ ਹੈ ਤਾਂ ਬਹਿ ਕੇ ਵੀ ਮਸਲਾ ਹੱਲ ਹੋ ਸਕਦਾ।
ਮੁਸ਼ਕਲ ਤਾਂ ਹੁਣ ਦੇਖੋ ਜੀ ਤੁਸੀਂ ਵੀ ਮੰਨ ਲਓ ਸੌ ਬੰਦੇ ਨੇ ਧਰਨਾ ਲਾ ਲਿਆ ਜੀ, ਜੇ ਆਪਾਂ ਪੰਦਰਾਂ ਹਜ਼ਾਰ ਬੰਦੇ ਨੂੰ ਦੋਸ਼, ਬਾਕੀ ਪਿੰਡ ਦੇ ਬੰਦੇ ਜਿਹੜਾ ਪੰਦਰਾਂ ਹਜ਼ਾਰ ਬੰਦਾ ਉਹਨੂੰ ਆਪਾਂ ਦੋਸ਼ੀ ਠਹਿਰਾਈਏ, ਉਹਨਾਂ ਦੇ ਸਿਰ ਤੇ ਇਹ ਬੋਝ ਪਾਈਏ ਕਿ ਅਸੀਂ ਤੁਹਾਡਾ ਇਲਾਜ ਹੀ ਨਹੀਂ ਕਰਨਾ ਜੀ, ਇਹ ਤਾਂ ਗੈਰ ਮਨੁੱਖੀ ਵਤੀਰਾ ਨਾ ਜੀ।
ਉੱਥੇ ਨਾ ਜੀ ਮੁੰਡੇ ਦੀ, ਨੌਜਵਾਨ ਦੀ ਮੌਤ ਹੋ ਗਈ ਸੀ ਸੂਚਾਂ ਤੋਂ।
ਅੱਛਾ ਜੀ।
ਉਹਦੀ ਉਹਦੇ ਕਾਰਨ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੇ ਧਰਨਾ ਲਾਤਾ ਸੀ ਉੱਥੇ। ਉਹਦੀ ਵਜ੍ਹਾ ਦੇ ਕਾਰਨ ਸਾਡੇ ਦੋ ਪਿੰਡਾਂ ਦੀ ਸੁਵਿਧਾ ਬੰਦ ਕਰਤੀ ਇਹਨਾਂ ਨੇ, ਮੈਡੀਕਲ ਸੁਵਿਧਾ ਬੰਦ ਕਰਤੀ। ਮੰਨ ਲਓ ਉਹਦੇ ਬਾਵਜੂਦ ਅਸੀਂ ਆਏ ਹੋਏ ਹਾਂ। ਅਸੀਂ ਡੀ ਸਾਹਿਬ ਨੂੰ ਮੰਗ ਕਰਦੇ ਹਾਂ ਵੀ ਪੱਤਰ ਦੇਣ ਆਏ ਹਾਂ ਵੀ ਅਸੀਂ ਬੇਨਤੀ ਕਰਨ ਆਏ ਹਾਂ ਵੀ ਸਾਡੀ ਇਹ ਸੁਵਿਧਾ ਚਾਲੂ ਕਰੀ ਜਾਵੇ, ਸਾਡੇ ਬਹੁਤ ਲੋਕ ਪਰੇਸ਼ਾਨ ਹੋ ਰਹੇ ਆ।
ਉਧਰ ਇਸ ਪੂਰੇ ਵਿਵਾਦ ਤੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਦਾ ਕਹਿਣਾ ਸੀ ਕਿ ਕੁਝ ਸਮਾਂ ਪਹਿਲਾਂ ਡਾਕਟਰ ਅਤੇ ਪਿੰਡ ਦੇ ਲੋਕਾਂ ਵਿਚਕਾਰ ਵਿਵਾਦ ਹੋਇਆ ਸੀ, ਜਿਸ ਕਾਰਨ ਡਾਕਟਰਾਂ ਨੇ ਇਹ ਕਦਮ ਚੁੱਕਿਆ ਹੈ, ਪਰ ਅਜਿਹਾ ਕਰਨਾ ਕਿਸੇ ਵੀ ਤਰ੍ਹਾਂ ਸਹੀ ਨਹੀਂ ਹੈ ਤੇ ਉਹ ਜਲਦ ਤੋਂ ਜਲਦ ਇਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨਗੇ।
ਕਿ ਅ, ਮੇਰੇ ਕੋਲ ਪੰਚਾਇਤਾਂ ਕੁਝ ਆਈਆਂ ਸੀਗੀਆਂ, ਜਿੱਥੇ ਕਿ ਤੁਸੀਂ ਵੀ ਦੱਸ ਹੀ ਰਹੇ ਹੋ ਕਿ ਇੱਕ ਆਈਐਮਏ ਵੱਲੋਂ ਜਿਹੜਾ ਹੈਗਾ ਕੁਝ ਇੱਕ ਫੈਸਲਾ ਕੀਤਾ ਗਿਆ ਹੈ ਕਿ ਇੱਕ ਆਧ ਦੋ ਪਿੰਡ ਜਿਹੜੇ ਸੂਚ ਹੈ, ਮੰਡੀ ਕਲਾਂ ਹੈ, ਇਹਦੇ ਜਿਹੜੇ ਅ, ਵਿਅਕਤੀ ਨੇ, ਮਰੀਜ਼ ਨੇ, ਉਹਨਾਂ ਨੂੰ ਪ੍ਰਾਈਵੇਟ ਡਾਕਟਰਸ ਜਿਹੜੇ ਹੈਗੇ ਆ ਉਹ ਅ, ਉਹਨਾਂ ਦਾ ਇਲਾਜ ਨਹੀਂ ਕਰਨਗੇ। ਤੇ ਇਹਦਾ ਜਿਹੜਾ ਇਸ਼ੂ ਅਰਾਈਜ਼ ਹੋਇਆ ਹੈ, ਇਹ ਕੁਝ ਸਮਾਂ ਪਹਿਲਾਂ ਜਿਹੜਾ ਹੈਗਾ ਇੱਕ ਐਕਸੀਡੈਂਟ ਵਿੱਚ ਇੱਕ ਅ, ਵਿਅਕਤੀ ਦੀ ਮੰਦਭਾਗ ਅ, ਘਟਨਾ ਹੋਣ ਕਾਰਨ ਉਹਨਾਂ ਦੀ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿਸਾਨ ਯੂਨੀਅਨ ਉਹਨਾਂ ਦੇ ਨਾਲ ਜਿਹੜਾ ਹੈਗਾ ਬਹਿ ਕੇ ਕੁਝ ਦੁਰਵਿਵਹਾਰ ਵੀ ਹੋਇਆ ਤੇ ਕੁਝ ਜਿਹੜਾ ਹੈਗਾ ਡਾਕਟਰ ਦੇ ਨਾਲ ਉਹਨਾਂ ਨੇ ਕੁਝ ਇਸ਼ੂਜ਼ ਵੀ ਰਾਈਜ਼ ਹੋਇਆ ਸੀ, ਤੇ ਉਸ ਨੂੰ ਦੇਖਦੇ ਹੋਏ ਬਾਅਦ ਵਿੱਚ ਜਿਹੜਾ ਆਈਐਮਏ ਨੇ ਇਸ ਤਰੀਕੇ ਦਾ ਫੈਸਲਾ ਲਿਆ। ਮੈਂ ਇਹਦਾ ਜਿਹੜੀ ਐਪਲੀਕੇਸ਼ਨ ਹੈਗੀ ਹੈ ਉਹ ਰਿਸੀਵ ਕੀਤੀ ਹੈ। ਮੈਂ ਇਹਦੀ ਪ੍ਰੋਪਰ ਇੱਕ ਵਾਰ ਜਿਹੜਾ ਹੈਗਾ ਆਈਐਮਏ ਨੂੰ ਮੈਂ ਇੱਕ ਵਾਰ ਬੁਲਾ ਕੇ ਉਹਨਾਂ ਨੂੰ ਵੀ ਇਹ ਗੁਜ਼ਾਰਿਸ਼ ਕਰਾਂਗੇ ਕਿ ਉਹ ਆਪਣੀ ਜਿਹੜੀ ਉਹਨਾਂ ਨੇ ਡਿਸੀਜਨ ਲਿਆ ਹੈ, ਇਹਨੂੰ ਉਹ ਜਿਹੜਾ ਹੈਗਾ ਵਾਪਸ ਲੈ ਲੈਣ, ਤੇ ਤਾਂ ਇਲਾਜ ਜਿਹੜਾ ਹੈਗਾ ਉਹ ਹਰ ਕਿਸੇ ਦਾ ਅਧਿਕਾਰ ਹੋਣਾ ਚਾਹੀਦਾ, ਤੇ ਇੱਕ ਓਥ ਵੀ ਇੱਕ ਮੈਡੀਕਲ ਆਫੀਸਰ ਲੈਂਦਾ ਹੈ ਕਿ ਉਹ ਕਿਸੇ ਨੂੰ ਮਨਾ ਨਹੀਂ ਕਰੇਗਾ, ਤੇ ਇੱਕ ਵਿਅਕਤੀ ਜਾਂ ਫਿਰ ਚੰਦ ਵਿਅਕਤੀਆਂ ਦੀ ਗਲਤੀ ਦਾ ਜਿਹੜਾ ਭੁਗਤਾਨ ਹੈ ਉਹ ਸਾਰੇ ਪਿੰਡਾਂ ਨੂੰ ਨਹੀਂ ਕਰਨਾ ਬਣਦਾ।
ਇਹ ਮਾਮਲਾ, ਇਹ ਵਿਵਾਦ ਜਿੰਨੀ ਜਲਦੀ ਸੁਲਝ ਜਾਏ ਚੰਗਾ ਹੈ, ਕਿਉਂਕਿ ਇਹ ਫਰਮਾਨ ਇਨਸਾਨੀਅਤ, ਕਾਨੂੰਨ ਅਤੇ ਡਾਕਟਰੀ ਪੇਸ਼ੇ ਦੀ ਜੋ ਭਾਵਨਾ ਹੈ, ਇਹਨਾਂ ਸਭ ਦੇ ਖਿਲਾਫ ਹੈ। ਇਸ ਤਰ੍ਹਾਂ ਦਾ ਕਿਸੇ ਦਾ ਇਲਾਜ ਕਰਨ ਤੋਂ ਬਾਈਕਾਟ ਕਰ ਦੇਣਾ ਕਿਵੇਂ ਸਹੀ ਠਹਿਰਾਇਆ ਜਾ ਸਕਦਾ ਹੈ? ਸੋ ਪ੍ਰਸ਼ਾਸਨ ਨੂੰ ਵੀ ਲੋੜ ਹੈ ਜਲਦ ਤੋਂ ਜਲਦ ਇਹ ਵਿਵਾਦ ਹੱਲ ਕਰਵਾਉਣ ਦੀ ਅਤੇ ਇਹ ਫਰਮਾਨ ਵਾਪਸ ਕਰਵਾਉਣ ਦੀ। ਬਠਿੰਡਾ ਤੋਂ ਮਨੀਸ਼ ਗਰਗ, PTC News.